ਮੋਗਾ ਤੇ ਬਠਿੰਡੇ ਵਾਲੇ ਵੀਰੋ, ਤੁਹਾਡੇ ਕੰਨੀ ਵੀ ਗੋਲੇ ਨੇ ਕਾਫੀ ਨੁਕਸਾਨ ਕੀਤਾ ਆ। ਸਾਡੇ ਸਮਰਾਲਾ ਬਲਾਕ 'ਚ ਇੱਕ ਫਰਵਰੀ ਨੂੰ ਜਿਹੜੇ ਗੋਲੇ ਪੈ ਦੀ ਆ, ਦੇਖ ਲਓ ਥੱਲਿਓਂ ਦੁਬਾਰਾ ਕਣਕ ਫੁੱਟ ਆਈ ਆ। ਦੇਖ ਲਓ ਕਿੰਨੀਆਂ ਬੱਲੀਆਂ ਖੜੀਆਂ ਨੇ, ਆ ਚਾਰ ਬੱਲੀਆਂ ਦੇਖਦੇ ਨੇ ਸਭ, ਬਾਕੀ ਕਣਕ ਖਤਮ। ਜੇ ਤੁਸੀਂ ਕਹੋ ਨਾ ਕੋਈ ਗਦਾਵਰੀ ਕਰਨ ਆਜੂ, ਕਿਸੇ ਤੇ ਨਾ ਯਾਰ ਆਸਾ ਰੱਖੋ ਵੀਰ, ਆਪਣੀ ਮੱਕੀ ਮੁੱਕੀ ਦਾ ਕਰ ਲਓ ਹੱਲ ਦੇ ਹੁੰਦਾ ਆ। ਸਾਡੇ ਤਿੰਨ ਪਿੰਡਾਂ ਦੀ ਜ਼ਮੀਨ ਲੱਗਦੀ ਹੈ ਇੱਥੇ, ਪੜੌਦੀ, ਭਗਾਨਪੁਰਾ, ਮੁੱਤਿਓਂ। ਸਾਡੇ ਇਹ ਥੋੜ੍ਹੇ ਜਿਹੇ ਏਰੀਏ 'ਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਆ। ਦੇਖੋ ਕਣਕ ਦੁਬਾਰਾ ਫੁੱਟਿਆ, ਬੱਲੀ ਨਹੀਂ ਹੈਗੀ। ਅਸੀਂ ਮੰਗ ਪੱਤਰ ਵੀ ਦੇ ਕੇ ਆਏ ਸੀ ਸਮਰਾਲੇ, ਪਰ ਕੋਈ ਸੁਣਵਾਈ ਨਹੀਂ ਮਿੱਤਰੋ। ਯਾਰ ਹੁਣ ਕਣਕ ਵਾਹੁਣੀ ਕਿਹੜਾ ਸੁਖਾਲੀ ਆ, ਅਗਲਾ ਕਹਿੰਦਾ ਵਾਹ ਦਿਓ। ਜਿਹੜਾ ਬੰਦਾ ਖੇਤੀ ਨਾਲ ਜੁੜਿਆ ਉਹਦੇ ਕੋਲ ਡੰਗਰ ਜ਼ਰੂਰ ਨੇ, ਦਸ ਤੋਂ ਬਾਰਾਂ ਡੰਗਰ ਹਰੇਕ ਬੰਦੇ ਕੋਲ ਨੇ ਯਾਰ, ਕਿਸਾਨ ਕੋਲ। ਉਹ ਡੰਗਰਾਂ ਨੂੰ ਤੂੜੀ ਕਿੱਥੋਂ ਪਾਊ ਫਿਰ? ਤੇ ਹੁਣ ਕਣਕ ਅਸੀਂ ਵਾਹਤੀ, ਤੂੜੀ ਮੁੱਲ ਲੈਣੀ ਔਖੀ ਹੋ ਜਾਣੀ ਆ। ਆ ਉਹਦੇ ਕਰਕੇ ਥੋੜ੍ਹੀ ਜਿਹੀ ਅਸੀਂ ਮਿੱਤਰੋ ਰੱਖ ਲਈ, ਮਜਬੂਰੀ ਸਮਝ ਲਓ, ਥੋੜ੍ਹੀ ਜਿਹੀ ਵਾਹ ਕੇ ਮੱਕੀ ਕਰਤੀ। ਇਹ ਜਾਣੀ ਇਹ ਏਰੀਏ ਦੇ ਵਿੱਚ, ਸਾਡੇ ਥੋੜ੍ਹੇ ਜਿਹੇ ਏਰੀਏ 'ਚ ਤਕਰੀਬਨ ਸੱਠ ਕਿੱਲੇ ਦੇ ਕਰੀਬ ਵਾਹ ਕੇ ਕਣਕ ਮੱਕੀ ਕਰਤੀ ਅਗਲਿਆਂ ਨੇ। ਸਾਰੇ ਪਿੰਡ ਦਾ ਨਹੀਂ ਨੁਕਸਾਨ ਹੈਗਾ ਜੇ ਕਹੀਏ ਵੀ ਤਿੰਨਾਂ ਪਿੰਡਾਂ ਸਾਰੇ ਪਿੰਡ ਖਤਮ ਨੇ, ਨਹੀਂ। ਆਹ ਤਿੰਨਾਂ ਪਿੰਡਾਂ ਦਾ ਏਰੀਆ ਜਿੱਥੇ ਬੰਨਾ ਲੱਗਦਾ ਉਹ ਏਰੀਆ ਖਤਮ ਕਰਤਾ ਜਮੇ। ਆਹ ਦੇਖ ਲਓ, ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਸਾਰੇ ਇਹੀ ਹਾਲ ਆ। ਆਹ ਖੇਤ ਦੂਜਾ ਦੇਖ ਲਓ, ਮੈਂ ਰਾਹ ਰਾਹ ਜਾਂਦਾ ਸੀ ਹੁਣ, ਇਹ 'ਚ ਵੀ ਇਹੀ ਹਾਲ ਆ, ਥੱਲਿਓਂ ਫੁੱਟੇ ਕਣਕ ਦੁਬਾਰਾ, ਇਹਦੇ 'ਚ ਵੀ ਕੁਛ ਨਹੀਂ। ਹੁਣ ਤੁਹਾਨੂੰ ਮੈਂ ਦਿਖਾਉਣਾ ਉਹ ਪਰੇ ਖੇਤ ਮੱਕੀ ਆ, ਉਹ ਖੇਤਾਂ 'ਚ ਸਾਰੇ ਮੱਕੀ ਆ, ਗੱਭੇ ਬਰਸੀਮ ਤਾਂ ਦੁਬਾਰਾ ਫੁੱਟਿਆ ਆ। ਆ ਮਾਰੋ ਨਿਗਾਹ, ਜਿੱਥੇ ਤੱਕ ਜਾਊ ਸਭ ਮੱਕੀ ਆ। ਉਧਰ ਭਗਵਾਨਪੁਰਾ ਪਿੰਡ ਆ ਗਿਆ। ਇਹ ਜਿਹੜੀ ਵੀਹ ਅਕਤੂਬਰ ਤੋਂ ਲੈ ਕੇ ਪੱਚੀ ਛੱਬੀ ਅਕਤੂਬਰ ਤੱਕ ਬੀਜੀ ਕਣਕ ਦੀ, ਉਹਦਾ ਨੁਕਸਾਨ ਜ਼ਿਆਦਾ ਹੋਇਆ, ਕਿਉਂ ਉਹ ਨਿੱਸਰ ਪਹਿਲਾਂ ਇਹਦੀ। ਹੁਣ ਐਂ ਦਾ ਲਾ ਕਣਕਾਂ ਖੜੀਆਂ ਨੇ, ਇਹ ਲੇਟ ਬੀਜੀਆਂ ਹੋਈਆਂ ਸੀਗੀਆਂ। ਜਿਹੜੀ ਵੀਹ ਤੋਂ ਪੱਚੀ ਛੱਬੀ ਅਕਤੂਬਰ ਤੱਕ ਦੀ ਬਿਜਾਈ ਤੀ, ਉਹ ਸਾਰੀ ਉਹ ਖਤਮ ਕਰਤੀ ਤੀ।